ਨਵਾਂ ਸ਼ਰਦ ਬਾਬਾ YouTube ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪੇਸ਼ ਕਰ ਰਹੇ ਹਾਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਆਲੇ-ਦੁਆਲੇ ਦੀਆਂ ਜੋ ਵੀ ਗਤੀਵਿਧੀਆਂ ਨੇ ਉਹਨਾਂ ਨੂੰ ਅਸੀਂ ਪੇਸ਼ ਕਰ ਰਹੇ ਹਾਂ। ਆਓ ਦੇਖਦੇ ਹਾਂ ਨਵਾਂ ਸ਼ਰਦ ਬਾਬਾ YouTube ਚੈਨਲ ਤੇ ਇਹ ਵਿਸ਼ੇਸ਼ ਰਿਪੋਰਟ ਤੇ ਸਾਡੀ ਇੱਕ ਰਿਕਵੈਸਟ ਹੈ ਕਿ ਵੀਡੀਓ ਨੂੰ ਚਲਦੇ-ਚਲਦੇ ਹੀ ਨਵਾਂ ਸ਼ਰਦ ਬਾਬਾ YouTube ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਹੋਰ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਰਾਮਾ ਤਾਂ ਰਾਮਾ ਜਰਾ ਆ ਦਿਖੀ ਲੱਗਦੀ ਇੱਥੇ ਕੀ ਸਾਨੂੰ ਕਿੱਥੇ ਲੱਗਾ ਕਿ ਇਹ ਦੂਜਾ ਵਿਆਹ ਕਰਾ ਰਿਹਾ ਮੁੰਡਾ ਉਹ ਵੀ ਐਨੀ ਦੂਰ ਮੈਂ ਤਾਂ ਸਰ ਬਾਹਰ ਸੀਗਾ ਜੀ ਮੇਰੇ ਭਤੀਜਾ ਨੂੰ ਪਤਾ ਲੱਗਿਆ ਜੀ ਬਾਹਲੀ ਕੰਟਰੀ ਕਿੱ데 ਰਹਿੰਦੇ ਨਹੀਂ ਜੀ ਮੈਂ ਜਵਾਹਰ ਇਥੇ ਰਹਿਣਾ ਕਸ਼ਮੀਰ ਜੀ ਪਠੇਣਾ ਜਮੂ ਕਰਦੇ ਹਾਂ ਦੇਸ਼ਾਂ ਬਾਰੇ ਧਿਆਨ ਨਾਲਿਆ ਲੈ ਸਕਦੇ ਹਾਂ ਹਾਂਜੀ ਹਾਂਜੀ ਕੀ ਨਾਮ ਹੈ ਆਪਣਾ ਮਨਦੀਪ ਕੌਰ ਮਨਦੀਪ 4 ਹਾਂਜੀ ਕਿਹੜਾ ਪਿੰਡ ਤੁਹਾਡਾ ਵਿਮਨ ਕੌਰ ਸਿੰਘ ਜ਼ਿਲ੍ਹਾ ਬਠਿੰਡਾ ਜੀ ਜ਼ਿਲ੍ਹਾ ਬਠਿੰਡਾ ਜੀ ਕਿਸੀ ਕਿੰਨੀ ਦਿਨ ਹੋ ਗਏ ਤੁਹਾਡੇ ਵਿਆਹ ਹੋਏ ਨੂੰ 3 ਸਾਲ ਹੋ ਗਏ 3 ਸਾਲ ਹਾਂਜੀ ਕੋਈ ਤਰੀਕ ਦਾ ਪਤਾ ਕਿਹੜੀ ਤਰੀਕ ਨੂੰ ਹੋਇਆ ਸੀ ਹਾਂਜੀ 11 ਤਰੀਕ 7ਵਾਂ ਮਹੀਨਾ 2022 22 ਚ ਜੀ 2022 ਦੇ ਵਿੱਚ ਤੁਹਾਡਾ ਹੋਇਆ ਸੀ ਹਾਂਜੀ ਵਿਆਹ ਜਿਹੜਾ ਉਹ ਕਿਹੜੀਆਂ ਰਸਮਾਂ ਦੇ ਨਾਲ ਹੋਇਆ ਸੀ ਦਾਪਨ ਨਿਕਾਈ ਹੋਇਆ ਸੀ ਜੀ ਨਿਕਾਹ ਹੋਇਆ ਸੀ ਹਾਂਜੀ ਤੁਸੀਂ ਵੀ ਉਸੇ ਬਲੌਂਕ ਕਰਦੇ ਹੋ ਜਾਂ ਕਿਸੇ ਹੋਰ ਨਹੀਂ ਨਹੀਂ ਉਸੇ ਕੈਟਾਗਰੀ ਚ ਕਿਸੇ ਕੈਟਾਗਰੀ ਵਿੱਚ ਬਲੌਂਕ ਕਰਦੇ ਹਾਂ ਹਾਂਜੀ ਫਿਰ ਹੁਣ ਇੱਥੇ ਬੰਗਾ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਤੁਸੀਂ ਕੀ ਕਰਨ ਆਏ ਜਿਹੜੇ ਕਪਰੇਟ ਦਿੱਤੀ ਆ ਇਹ ਜੀ ਮੇਰੇ ਹਸਬੰਡ ਹਸਨ ਮਾਨਕ ਉਰਫ ਮਤਲਬ ਹਸਨ ਖਾਨ ਜਿਨ੍ਹਾਂ ਨੂੰ ਕਹਿੰਦੇ ਨੇ ਕਿ ਪਿੰਡ ਸੈਦੋ ਕੇ ਵਿਆਹੀ ਸੀ ਕਿ ਮੈਂ ਤੇ ਇਹ ਦੂਜਾ ਵਿਆਹ ਕਰਵਾਏ ਸੀਗੇ ਬੰਗੇ ਤੁਹਾਨੂੰ ਕਿੱਦਾਂ ਪਤਾ ਲੱਗਾ ਦੂਜਾ ਵਿਆਹ ਕਰਾ ਰਹੇ ਉਦਾਂ ਜੀ ਮੇਰੇ ਭਰਾ ਕੋਲੇ ਮਤਲਬ ਇਦਾਂ ਥੋੜੀ ਜਿਹੀ ਉਹ ਆਈ ਸੀਗੀ ਗੱਲ ਉਹਨਾਂ ਨੇ ਆ ਕੇ ਦੇਖਿਆ ਜੀ ਫਿਰ ਉਹਨਾਂ ਨੇ ਬੰਗੇ ਪੁਲਿਸ ਸਟੇਸ਼ਨ ਆ ਕੇ ਕੰਪਲੀਟ ਕੀਤੀ ਕਿ ਕਿੱਥੇ ਦਾ ਹੈ ਉਹ ਕੁੜੀ ਕਿੱਥੇ ਦੀ ਹੈ ਉਹ ਜੀ ਯੂਕੇ ਦੀ ਹੈ ਜੀ ਬਰੇਸ਼ ਦੀ ਹੈ ਹਾਂਜੀ ਸਾਡੇ ਦੀ ਹੈ ਹਾਂਜੀ ਕਿਉਂ ਕੀ ਕਾਰਵਾਈ ਹੋਈ ਹਾਂਜੀ ਜੀ ਕੁਝ ਪਤਾ ਨਹੀਂ ਦੱਸਣਗੇ ਜੀ ਇਦਾਂ ਬਿਆਨ ਲੈ ਲੈਨੇ ਉਹਨਾਂ ਨੇ ਇਹ ਇੱਕ ਕਿਹਾ ਜਾਂਦਾ ਕਿ ਤੁਹਾਡੇ ਜਿਹੜੇ ਆ ਮੁਸਲਮਾਨ ਜਿਹੜੀ ਫਾਰਮ ਹੈਗੀ ਉਹਦੇ ਵਿੱਚ ਚਾਰ ਵਿਆਹ ਜਿਹੜੇ ਉਹ ਕਰਾਏ ਜਾਣੇ ਜਾਇਜ਼ ਹੈਗੇ ਆ ਨਹੀਂ ਜੀ ਇਦਾਂ ਨਹੀਂ ਚਾਰ ਹੈ ਤਾਂ ਹੈਗੇ ਨੇਗੇ ਤੇ ਪਰ ਉਹ ਮਤਲਬ ਵਾਈਫ ਦੀ ਉੱਤੇ ਰਜ਼ਾਮੰਦੀ ਹੋਣੀ ਚਾਹੀਦੀ ਆ ਪਰ ਇਹ ਤਾਂ ਮੈਨੂੰ ਕੁੱਟ ਮਾਰ ਕੇ ਘਰੇ ਸੱਟਗੇ ਸੀ ਨਾ ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਕੁਛ ਜਿਹੜੀ ਕੁੱਟਮਾਰ ਦੀ ਸ਼ਿਕਾਇਤ ਤੁਸੀਂ ਉੱਥੇ ਕੀਤੀ ਆ? ਨਹੀਂ ਜੀ, ਕੀਤੀ ਹੋਈ ਆ। ਉਦੋਂ ਮੇਰੇ ਕੇਸ ਚ ਚੱਲ ਚੱਲ ਰਹੇ ਨੇਗੇ। ਕੁੱਟਮਾਰ ਦੀ ਸਪੈਟ ਕਰਕੇ ਆਈ ਆ। ਉਹ ਅਸੀਂ ਉਹ ਕੰਪਲੀਟ ਕੀਤੀ ਹੋਈ ਆ ਦੁਰੀਵਾਰ। ਸ਼ਨੀਵਾਰ ਨੂੰ ਐਸਐਚਓ ਬਠਿੰਡਾ ਨੇ ਇਹਨਾਂ ਨੂੰ ਮਹਿਲਾ ਮੰਡਲ ਦੇ ਵਿੱਚ ਸੱਦਿਆ ਹੈ। 22 ਤਰੀਕ ਨੂੰ ਮੇਨਾਂ ਕੋ ਕੁੱਟਮਾਰ ਕਰਕੇ ਆਇਆ ਘਰੇ। ਇਹਨਾਂ ਦੇ ਜਿਸ ਦਿਨ ਇੱਥੇ ਵਿਆਹ ਕਰਾਣਾ ਆ। ਹਾਂਜੀ ਹਾਂਜੀ। ਉਹ ਦਿਨ ਤੁਹਾਨੂੰ ਕੁੱਟਮਾਰ ਕਰਕੇ ਬੰਦ ਉੱਥੇ ਕਰਿਆ ਆ। ਹਾਂਜੀ ਹਾਂਜੀ। ਹੁਣ ਤੁਸੀਂ ਕੀ ਮੰਗ ਕਰਦੇ ਆ? ਬਸ ਇਹ ਇਨਸਾਫ ਮਿਲੇ ਥੋ। ਇਹਨਾਂ ਦੇ ਸਾਰੇ ਟੱਬਰ ਤੇ ਕੋਈ ਕੋਈ ਕਾਰਵਾਈ ਕੀਤੀ ਜਾਵੇ ਮੈਂ ਤੁਸੀਂ ਨਾਲ ਨਹੀਂ ਰਹਿਣਾ ਚਾਹੋਗੇ ਨਹੀਂ ਉਹ ਚੀਜ਼ ਮੈਂ ਬਾਅਦ ਵਿੱਚ ਦੇਖੂੰਗੀ ਜੀ ਕਿ ਰਹੀ ਤੇ ਕਾਰਵਾਈ ਕੀਤੀ ਜਾਵੇ ਨਾ ਜਿਹੜੀ ਫੈਮਿਲੀ ਤੇ ਕਾਰਵਾਈ ਇਹਦੀ ਫੈਮਿਲੀ ਤੇ ਕਾਰਵਾਈ ਕੀਤੀ ਜਾਵੇ ਜਿਹੜੇ ਵਿੱਚ ਸੀਗੇ ਸਾਰੇ ਹਾਂਜੀ ਸਰਕਾਰ ਬੇਲਾ ਜੀ ਪਟੰਡਾ ਡਿਸਟ੍ਰਿਕਟ ਤੋਂ ਅੱਜ ਇਹਨਾਂ ਬੰਗਿਆਂ ਸਾਡੇ ਦੇ ਵਿੱਚ ਆਣੇ ਹੋਏ ਇਹ ਜੀ ਮੇਰੀ ਕਲਾਇੰਟ ਹੈ ਅਸਮਾਨਕ ਦੀ ਤੋਂ ਵਾਈਫ ਸੀ ਠੀਕ ਹੈ ਜੀ ਉਹਦੇ ਹਸਬੰਡ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ ਵੀ ਇਹਨੇ ਵਿਆਹ ਕਰਵਾ ਲਿਆ ਆ ਤੇ ਉਹਨਾਂ ਦੇ ਖਿਲਾਫ ਅਸੀਂ ਇੱਥੇ ਕਾਰਵਾਈ ਕਰਵਾਉਣ ਵਾਸਤੇ ਬੰਦੇ ਆਏ ਹੋਏ ਸੀ ਇਹਦੇ ਜੋ ਹਸਲ ਮਾਨਕ ਹੈ ਇਹਦੇ ਖਿਲਾਫ ਦੋ ਕੇਸ 12 ਡੀਵੀ ਐਕਟ ਤੇ 125 ਮੇਨਟੇਨੈਂਸ ਦਾ ਅਸੀਂ ਆਲਰੇਡੀ ਬਟਿੰਡਾ ਕੋਰਟ ਚ ਲਾਇਆ ਹੋਇਆ ਤੇ ਅੱਜ ਤੋਂ ਕਰੀਬਨ 3 ਕੁ ਮਹੀਨੇ ਪਹਿਲਾਂ ਹਸਲ ਮਾਨਕ ਦੇ ਖਿਲਾਫ ਅਸੀਂ ਕੰਪਲੇਂਟ ਦਿੱਤੀ ਹੋਈ ਸੀ ਐਸਐਸਪੀ ਸਾਹਿਬ ਬਟਿੰਡਾ ਨੂੰ ਉੱਥੇ ਰਾਜੀਨਾਮਾ ਕਰਕੇ ਕੁੜੀ ਨੂੰ ਆਪਣੇ ਘਰ ਲੈ ਆਇਆ ਸੀ ਜਿਸ ਟਾਈਮ ਇਹਦੀ ਇਹਦੀ ਮੈਰਿਜ ਹੋਈ ਆ 23 ਨਵੰਬਰ ਨੂੰ ਉਸ ਟਾਈਮ ਕੁੜੀ ਇਹਦੇ ਘਰ ਬੈਠੀ ਸੀ 21 ਨਵੰਬਰ ਨੂੰ ਇਸ 3 ਨਵੰਬਰ ਹਾਂਜੀ 2024 ਦੀ ਹਾਂਜੀ ਹਾਂਜੀ ਵਿਆਹ ਕਿੱਥੇ ਕਰਾਣਾ ਆਇਆ ਸੀ ਉਹ ਇਹ ਜੀ ਪੰਗੇ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ ਬੰਗਾ ਨੇ ਅਨ ਇੱਥੇ ਅਨਮੋਲ ਰੈਸਟੋਰੈਂਟ ਹੈ ਉੱਥੇ ਨੇ ਮੈਰਿਜ ਕਰਵਾਈ ਹੈ ਤੇ ਇੱਥੇ ਗੁਰਦੁਆਰਾ ਆ ਆਈ ਗੁਰਦੁਆਰੇ ਮਾਤਾ ਸਾਹਿਬ ਗੁਰਦੁਆਰ ਸਾਹਿਬ ਕੋਰ ਗੁਰਦੁਆਰਾ ਉੱਥੇ ਨੇ ਅਨੰਦ ਕਾਰਜ ਕਰਵਾਈ ਹੈ ਉਹ ਹੈ ਕੋਈ ਵੀਡੀਓ ਵਗੈਰਾ ਜਾਂ ਸੀਸੀਟੀਵੀ ਵੀਡੀਓ ਵੀਡੀਓ ਨਹੀਂ ਹੈ ਜੀ ਸਾਨੂੰ ਇਹ ਇਨਫੋਰਮੇਸ਼ਨ ਜਿਹੜਾ ਅਨਮੋਲ ਰੈਸਟੋਰੈਂਟ ਦਾ ਮੈਨੇਜਰ ਆ ਉਹਨੇ ਦਿੱਤੀ ਸੀ ਵੀ ਅਸੀਂ ਉੱਥੇ ਵੇਟਰ ਭੇਜੇ ਸੀਗੇ ਠੀਕ ਹੈ ਜੀ ਕੋਲ ਡਰਿੰਕ ਵਗੈਰਗ ਬਗੈਰਾ ਵਰਤਨ ਉਹਦਾ ਲਾਸਟ ਮੀਲ ਜਦੋਂ ਖਾ ਰਹੇ ਸੀਗੇ ਉਸ ਟਾਈਮ ਤੇ ਪੁਲਿਸ ਨੇ ਇਹਨਾਂ ਨੂੰ ਉਥੋਂ ਪਕੜ ਕੇ ਥਾਣੇ ਲੈ ਕੇ ਆਂਦਾ ਸੀ ਖਾਣਾ ਸੀ ਟੀ ਬੰਗਾ ਬੀਤੇ ਹਸਨ ਤਾਂ ਕਹਿੰਦਾ ਅਸੀਂ ਸਾਡੇ ਤਾਂ ਕੋਈ ਹੈ ਹੀ ਨਹੀਂ ਕੋਈ ਰਿਲੇਸ਼ਨ ਆ ਸੀ ਕੋਈ ਮੈਰਿਜ ਕਰਾਉਣ ਆਏ ਆ ਉਹ ਤਾਂ ਜੀ ਦੇਖੋ ਹੁਣ ਪਰਚੇ ਤੋਂ ਬਚਦਾ ਕਹੂਗਾ ਹੀ ਉਹ ਤਾਂ ਆਪਣੀ ਆਪਣੀ ਸੇਫਟੀ ਲਈ ਕਹੂਗਾ ਨਾ ਬਟ ਜੋ ਸਚਾਈ ਆ ਅਸੀਂ ਪੁਲਿਸ ਨੂੰ ਉਹਦੇ ਬਾਰੇ ਸਾਰਾ ਕੁਝ ਦੱਸ ਦਿੱਤਾ ਹੈ ਐਵੀਡੈਂਸ ਦੇ ਦਿੱਤੇ ਅੱਗੇ ਪੁਲਿਸ ਕਾਰਵਾਈ ਕਰੂਗੀ ਉਹਦੇ ਠੀਕ ਹੈ ਜੀ ਕੀ ਕੁਲਦੀਪ ਜੀ ਮੰਨ ਗੀ ਦੇ ਕੀ ਲੱਗਦਾ ਮੈਂ ਦੋ ਤਾਂ ਜੀ ਉਹਨਾਂ ਦਾ ਉਹਨਾਂ ਦਾ ਦੋ ਤਾਂ ਹੈ ਕਿ ਕੀ ਪ੍ਰੋਬਲਮ ਪਈ ਹੈ ਜਿਹੜੀ ਜਿਵੇਂ ਕਰੇ ਲੁੱੜਾਈ ਹੈ ਜੀ ਉਹਦੇ ਕਰਕੇ ਨਹੀਂ ਇੱਕ ਕੀ ਬਦਲ ਗਈ ਕਿ ਤੁਹਾਡਾ ਮਤਲਬ ਤੁਸੀਂ ਦੂਜੀ ਮੈਰਿਜ ਕਰਾ ਕਰਾ ਰਹੇ ਇੱਥੇ ਹਾਂ ਜੀ ਨਹੀਂ ਨਹੀਂ ਅਸੀਂ ਘਰੇ ਡਿਸਪਿਊਟ ਚੱਲ ਰਿਹਾ ਸੀ ਸਾਡਾ ਅਸੀਂ ਤਾਂ ਇੱਥੇ ਆਏ ਪਹਿਲਾਂ ਹੋ ਚੁੱਕਾ ਤੁਹਾਡਾ ਤਲਾਕ ਵਗੈਰਾ ਨਹੀਂ ਜੀ ਉਹ ਸਾਡਾ ਲੜਾਈ ਚੱਲ ਰਹੀ ਹੈ ਆਪਸ ਵਿੱਚ ਅੱਛਾ ਹਾਂ ਜੀ ਬਸ ਤੇ ਲੁੱੜ ਡਿਸਪਿਊਟ ਆ ਹੋ ਤਾਂ ਜਿਵੇਂ ਵਿਆਹ ਨਹੀਂ ਕਰਾਉਣਾ ਹੈ ਨਹੀਂ ਨਹੀਂ ਕਹਿੰਦੇ ਗੁਰਦੁਆਰੇ ਪਰਸੋ ਚਾਹਤ ਮੈਰਿਜ ਹੋਈ ਆ ਜੈਤ ਮੁਹੱਲੇ ਵਾਲੇ ਵੀ ਕਹਿੰਦੇ ਤੁਸੀਂ ਵਿਆਹ ਕਰਾਇਆ ਹੋ ਤਹੇ ਨੰਬਰ ਕੀ ਨਹੀਂ ਗੁਰਦੁਆਰਾ ਪੰਥਮਾਤਾ ਸਾਹਿਬ ਕੋ ਪਾਠੀ ਸਾਹਿਬ ਜਿਹੜੇ ਹੈ ਨਹੀਂ ਨਹੀਂ ਕੀ ਨਾਮ ਤੁਹਾਡਾ ਗੁਰਮੀਲ ਸਿੰਘ ਜੀ ਗੁਰਮੀਲ ਸਿੰਘ ਹਾਂਜੀ ਆ ਕਿ ਕਿਸ ਗੁਰੂ ਕਾ ਸੇਵਾ ਨੁਆ ਰਹੇ ਗੁਰਦੁਆਰਾ ਪੰਥਮਾਤਾ ਸਾਹਿਬ ਕੋ ਰਹੇ ਇੱਥੇ ਮੰਗਾ ਆ 23 ਤਰੀਕ ਨੂੰ ਕੋਈ ਇੱਥੇ ਵਿਆਹ ਵੀ ਹੋਇਆ ਸੀਗਾ ਹਾਂਜੀ ਹੋਇਆ ਆਨੰਦ ਕਾਰ ਕੀ ਨਾਮ ਆਉਣਾ ਦਾ ਹਸਨ ਮਾਨਕ ਲੜਕੀ ਦਾ ਜਸਪ੍ਰੀਤ ਕੌਰ ਗੁਰੂ ਮਰਿਆਦਾ ਅਨੁਸਾਰ ਹਾਂ ਗੁਰੂ ਮਰਿਆਦਾ ਅਨੁਸਾਰ ਪੂਰੀ ਮਰਿਆਦਾ ਅਨੁਸਾਰ ਹੋਇਆ ਜੀ ਵਿਆਹ ਹੋਇਆ ਹਾਂਜੀ ਅਨਮੋਲ ਪੈਸੇ ਚ ਵਿਆਹ ਸੀ ਉਹਨਾਂ ਦਾ ਜਿਹੜੇ ਫਿਰ ਇੱਥੇ ਆ ਗਏ ਹਾਂਜੀ ਅਨੰਦਕਾਰ ਦਿੱਤੇ ਅਨੰਦਕਾਰ ਦਿੱਤੇ ਹੋਏ ਹਾਂਜੀ ਕਿੰਨੇ ਕੁ ਸੀਗੇ ਮਰਾਤੀ ਆਏ ਸੀ ਤਕਰੀਬਨ 20 30 ਜਾਣੇ ਸੀ ਕੋਈ ਰਜਿਸਟ੍ਰੇਸ਼ਨ ਵਗੈਰਾ ਹੁੰਦੀ ਆ ਆਪਣੇ ਗੁਰੂ ਘਰ ਇੱਥੇ ਕੋਈ ਉਹ ਹੁੰਦੇ ਸਰਟੀਫਿਕੇਟ ਬਣਦਾ ਜੀ ਜੀ ਸ਼ੁਕਰੀਆ ਜੀ ਅੰਮ੍ਰਿਤ ਕਤਾਨਪੁਰ ਇਹ ਬਦਲ ਗਿਆ ਕਲਦੀਪ ਮਾਨਕ ਦਾ ਭਾਂਜਾ ਕਹਿੰਦਾ ਆਪਣੇ ਆਪ ਨੂੰ ਤੇ ਉਹਨੂੰ ਗ੍ਰੈਫਤਰ ਕੀਤਾ ਉਹ ਕੀ ਕਾਰਨ ਨਹੀਂ ਇਹਦੇ ਚ ਜਿਹੜਾ ਕਲਦੀਪ ਮਾਨਕ ਦਾ ਕੋਈ ਗੱਲ ਨਹੀਂ ਹੈ ਕਿ ਹਸਨ ਖਾਨਿਆ ਇਹ ਵਾਸੀ ਮੋਗੇ ਦਾ ਰਹਿਣ ਵਾਲਾ ਹੈ ਇਹਦੀ ਪਤਨੀ ਨੇ ਬਲਵੀ ਕੇ ਕੰਪਲੇਂਟ ਕੀਤੀ ਸੀ ਆਪਣੇ ਭਰਾ ਦੇ ਥਰੂ ਕਿ ਮੇਰਾ ਇਹ ਪਤੀ ਆ ਇਸ ਮੇਰਾ ਮੈਰਿਡ ਆ ਤੇ ਇਹ ਸੈਕੰਡ ਮੈਰਿਜ ਕਰਾਉਣੀ ਚਾਹੁੰਦਾ ਉਸ ਅੰਦੀਆ ਕੋਈ ਦਰਖਾਸਤ ਆਨਲਾਈਨ ਆਈ ਸੀ ਉਹਦੇ ਵਿੱਚ ਇਹਨੂੰ ਬੁਲਾਇਆ ਗਿਆ ਦੋਨਾਂ ਤਰ੍ਹਾਂ ਨੂੰ ਬੁਲਾਉਣ ਤੋਂ ਬਾਅਦ ਇਹਨਾਂ ਨੇ ਆਪਸੀ ਵਿੱਚ ਗੱਲਬਾਤ ਕਰਨੀ ਸੀ ਤਿੰਨ ਦਿਨ ਪਹਿਲਾਂ ਉਹਦੇ ਵਿੱਚ ਇਹ ਆਉਂਦਾ ਕਿ ਸਾਡੀ ਆਪਸੀ ਗੱਲਬਾਤ ਚੱਲ ਰਹੀ ਆ ਉਹ ਜਿਹੜੀ ਲੜਕੀ ਨਾਲ ਇਹ ਮੈਰਿਜ ਦੀ ਗੱਲ ਕਰਦੇ ਉਹ ਹਜੇ ਤੱਕ ਵਿਆਹ ਦਾ ਕੋਈ ਪ੍ਰੂਫ ਨਾ ਸਬੂਤ ਨਹੀਂ ਆ ਇਥੇ ਅਨਮੋਲ ਪੈਲਸ ਆਇਸੀ ਪਾਰਟੀ ਚੱਲ ਰਹੀ ਸੀ ਉਹਦੇ ਵਿੱਚ ਉਹਨਾਂ ਦੋਨਾਂ ਤਰ੍ਹਾਂ ਨੂੰ ਬੁਲਾਇਆ ਗਿਆ ਸੀ ਇਹਨਾਂ ਨੇ ਕੰਪਲੇਨਟ ਕਰ ਦਿੱਤੀ ਕੋਈ ਤੇ ਰਸਤਾ ਨਹੀਂ ਆ ਪਹਿਲਾਂ ਵੀ ਟਾਈਮ ਦਿੱਤਾ ਸੀ ਆਜ ਵੀ ਇਨਕੁਆਰੀ ਚੱਲ ਰਹੀ ਹੈ ਜਿਹੜੀ ਦਰਖਾਸਤ ਹੀ ਪੜਤਾਲ ਚੱਲ ਰਹੀ ਆ ਉਹ ਰੂਫ ਫੌਂਡ ਕੇ ਜਾਂ ਉਹ ਗੱਲ ਇਹੋ ਜੀ ਆਏਗੀ ਸਾਹਮਣੇ ਤਾਂ ਵੈਸੀ ਕਰ ਲਈ ਅਮਰ ਚਲਣ ਦੀ ਜਾਈ